ਬਾਈ ਇਹ ਮੁੰਡੇ ਖ-ਨੌਰੀ ਬਾਰਡਰ ਤੇ ਜਾ ਰਹੇ ਸੀ ਕਿਸਾਨਾਂ ਦੀ ਸੇਵਾ ਦੇ ਵਿੱਚ ਪੋਕਲਾਈਨ ਮਸ਼ੀਨ ਲੈ ਕੇ, ਤਾਂ ਕਿ ਕਿਸਾਨਾਂ ਦੇ ਕੰਮ ਆ ਸਕੇ, ਪਰ ਪਾਤੜਾਂ ਲਵੇ ਆ ਕੇ ਇਹਨਾਂ ਦਾ ਰਾਤ ਵੱਡਾ ਚੱਕਰ ਪੈ ਗਿਆ ਸੀ, ਜਿੱਥੇ ਬਾਈ ਲੱਖਾ ਸਿਧਾਣਾ ਵੀ ਪਹੁੰਚਿਆ ਸੀ। ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੀ ਇਹ ਖਬਰ, ਪਰ ਇਸ ਮੁੰਡੇ ਨੇ ਸਾਰੀ ਸੱਚਾਈ ਦੱਸ ਦਿੱਤੀ ਕਿ ਆਖਰ ਰਾਤ ਹੋਇਆ ਕੀ ਸੀ। ਇਸ ਮੁੰਡੇ ਦੀ ਗੱਲ ਧਿਆਨ ਨਾਲ ਸੁਣ ਲਓ। ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਅੱਛਾ ਬਾਈ, ਐ ਦੱਸੋ ਤੁਸੀਂ ਕਿਹੜੀ ਪੋਕਲੈਨ ਲੈ ਕੇ ਜਾ ਰਹੇ ਸੀ, ਕਿਉਂ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ, ਮਾੜੀ ਜਿਹੀ ਜਾਣਕਾਰੀ ਦਿਓ।
ਵੀਰੇ ਅਸੀਂ ਖ-ਨੌਰੀ ਬਾਰਡਰ ਤੇ ਲੈ ਕੇ ਜਾ ਰਹੇ ਸੀਗੇ।
ਹਾਂ।
ਲੱਖੇ ਬਾਈ ਦਾ ਬਿਆਨ ਸੁਣਿਆ ਸੀਗਾ, ਉਹਨਾਂ ਨੇ ਕਿਹਾ ਸੀ ਵੀ ਜਿਹਦੇ ਕੋਲ ਪੋਕਲੈਨ ਜਾਂ ਜੇਸੀ ਵਗੈਰਾ ਹੈਗੀ ਆ ਤਾਂ ਲੈ ਕੇ ਪਹੁੰਚੋ ਉੱਥੇ।
ਹਾਂ।
ਤਾਂ ਅਸੀਂ ਉਹਨਾਂ ਦੀ ਨਿਊਜ਼ ਸੁਣ ਕੇ ਅਸੀਂ ਵੀਰੇ ਕੱਲ ਤਕਰੀਬਨ ਦੁਪਹਿਰੇ ਜੀ ਤੁਰ ਪਏ ਸੀਗੇ।
ਹਾਂ।
ਸੱਤ ਅੱਠ ਜਣੇ ਸੀ ਅਸੀਂ, ਦੋ ਟਰੈਕਟਰ ਸੀ ਸਾਡੇ ਕੋਲੇ।
ਹਾਂ।
ਤੇ ਅਸੀਂ ਵੀਰੇ ਦਿੜਬਾ ਟੱਪਣ ਸਾਰ, ਪੁਲ ਉਤਰਨ ਸਾਰ ਸਾਨੂੰ punjab ਪੁਲਿਸ ਨੇ ਰੋਕ ਲਿਆ ਸੀ ਵੀਰੇ, ਤੇ ਕਹਿੰਦੇ ਵੀ ਅੱਗੇ ਨਹੀਂ ਜਾਣ ਦੇਣਾ ਤੇ ਵੀ ਵਾਪਸ ਚਲੋ।
ਹਾਂ।
ਬਾਕੀ ਸੱਤ ਬੰਦੇ ਸੀ ਵੀਰੇ, ਕੋਈ ਫੋਨ ਨਹੀਂ ਪਿਆ ਸਾਡਾ ਵੀ ਅਸੀਂ ਉਹਨਾਂ ਨਾਲ ਜਿੱਦ ਜਾਂ ਕੁਝ ਵੀ ਕਰਦੇ ਹਨਾ।
ਹਾਂ।
ਤੇ ਚਲੋ ਅਸੀਂ ਵਾਪਸ ਆ ਗਏ ਵੀਰੇ। ਮਤਲਬ ਕਿ ਪੁਲਿਸ ਵਾਲੇ ਪਿੱਛੇ ਤੱਕ ਸੁੱਲਰ ਘਰਾਟ ਤੱਕ ਵੀ ਤੁਰ ਤੁਰ ਕੇ ਸਾਡੇ ਪਿੱਛੇ ਪਿੱਛੇ ਆਉਂਦੇ ਰਹੇ।
ਤੁਰ ਕੇ? ਅੱਛਾ ਤੁਸੀਂ
ਪੁਲਿਸ ਵਾਲੇ ਵੀਰੇ ਮਗਰ ਉਹਨਾਂ ਦੀ ਬੈਂਡ ਸੀਗੇ, ਤਿੰਨ ਬੰਦੇ ਤੁਰ ਕੇ ਆ ਰਹੇ ਸੀਗੇ ਅੱਗੇ ਅੱਗੇ, ਮਤਲਬ ਕਿ ਸਾਡੀ ਮਸ਼ੀਨ ਦੇ ਮਗਰ।
ਹਾਂ।
ਤੇ ਘਰਾਟ ਕੋਲੇ ਆ ਕੇ ਵੀਰੇ, ਸੁੱਲਰ ਘਰਾਟ ਕੋਲ ਆ ਕੇ ਇੱਥੇ ਟਰਾਲੀਆਂ ਮਿਲੀਆਂ ਸਾਨੂੰ, ਜੋ ਉਹਨਾਂ ਨੇ ਇੱਥੇ ਜਾਣਾ ਸੀਗਾ ਬਾਰਡਰ ਤੇ।
ਹਾਂ।
ਤੇ ਉਹ ਕਹਿੰਦੇ ਵੀ ਉਹਨਾਂ ਨੇ ਸਾਨੂੰ ਪੁੱਛਿਆ ਵੀ ਕੀ ਗੱਲਬਾਤ ਹੈ, ਦੱਸਿਆ ਉਹਨਾਂ ਨੂੰ ਵੀ ਐਂ ਕਰਕੇ ਐਂ ਗੱਲ ਹੋ ਗਈ ਜੀ। ਉਹ ਕਹਿੰਦੇ ਵੀ ਰੁਕੋ, ਅਸੀਂ ਬੰਦੇ ਬੁਲਾਉਂਦੇ ਆ। ਪਿੰਡਾਂ 'ਚ ਬਈ ਅਨਾਉਂਸਮੈਂਟਾਂ ਹੋ ਗਈਆਂ, ਬਹੁਤ ਮਤਲਬ ਕਿ ਵਧੀਆ ਇਕੱਠ ਹੋ ਗਿਆ, ਲੋਕ ਆਉਣ ਲੱਗ ਗਏ ਉੱਥੇ।
ਹਾਂ, ਕਿੱਥੇ ਕਿੱਥੇ ਦੀ ਗੱਲ ਹੈ?
ਇਹ ਸੁੱਲਰ ਘਰਾਟ ਵੀਰੇ।
ਹਾਂ ਹਾਂ।
ਤੇ ਉਦੋਂ ਮੁੜ ਕੇ ਵੀਰੇ ਉਹ ਕਹਿੰਦੇ ਵੀ ਲਾਓ ਟਰਾਲੀਆਂ, ਅਸੀਂ ਚੱਲਦੇ ਆਂ।
ਹਾਂ।
ਚਲੋ ਪਿੰਡਾਂ 'ਚ ਅਨਾਉਂਸਮੈਂਟਾਂ ਹੋਈਆਂ ਬਈ, ਬਹੁਤ ਜਨਤਾ ਮਤਲਬ ਕਿ ਆ ਕੇ ਮੋਟਰਸਾਈਕਲ ਲੈ ਕੇ, ਗੱਡੀਆਂ ਤੇ ਆ ਗਏ ਲੋਕ।
ਕਿੰਨੇ ਕ ਬੰਦੇ ਹੋ ਗਏ ਜੀ?
ਵੀਰੇ ਹੋ ਗਏ ਤਕਰੀਬਨ ਜੀ, ਇਕੱਠ ਵਧੀਆ ਹੋ ਗਿਆ ਸੀਗਾ।
ਹਾਂ।
ਤੇ ਉਦੋਂ ਮੁੜ ਕੇ ਲਾ ਲਓ ਵੀ ਪਾਤੜਾਂ ਤੱਕ ਬਈ, ਜਦੋਂ ਪਾਤੜਾਂ ਪਹੁੰਚੇ ਹਾਂ, ਤੁਰ ਪਏ ਸੀ ਵੀਰੇ ਵਾਪਸ ਨੂੰ।
ਹਾਂ। ਦੁਬਾਰੇ ਫੇਰ ਚੱਲ ਪਏ ਪਾਤੜਾਂ ਨੂੰ? ਹਾਂ।
ਪਾਤੜਾਂ ਪਹੁੰਚੇ ਅਸੀਂ, ਘੱਟੋ ਘੱਟ ਉੱਥੇ ਬਈ ਛੇ ਸੱਤ ਸੌ ਪੁਲਿਸ ਮੁਲਾਜ਼ਮ ਜੋ ਕਿ ਅੱਗੇ ਖੜੇ ਸੀ ਚੌਂਕ 'ਚ।
ਛੇ ਸੱਤ ਸੌ?
ਸੱਤ ਸੌ ਬਹੁਤ ਬਹੁਤ ਜ਼ਿਆਦਾ ਸੀ ਵੀਰੇ।
ਹਾਂ।
ਤੇ ਉਦੋਂ ਮੁੜ ਕੇ ਲਾ ਲਓ ਵੀ ਉਹਨਾਂ ਨੇ ਟਰੈਕਟਰ ਵਾਲਾ ਜਿਹੜਾ ਚਲਾਉਂਦਾ ਸੀਗਾ ਮੁੰਡਾ, ਉਹਨੂੰ ਥੱਲੇ ਲਾ ਕੇ ਉਹ ਸਿੱਧੀ ਆਪਦਾ ਮਤਲਬ ਕਿ ਟਰੈਕਟਰ ਖੋਹ ਕੇ ਲੈ ਗਏ ਸਾਡੇ ਤੋਂ।
ਹਾਂ। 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 ਕੁਛ ਨਹੀਂ ਪੁੱਛਿਆ ਉਹਨਾਂ ਨੇ?
ਕੁਛ ਨਹੀਂ ਪੁੱਛਿਆ ਬਈ। ਕੋਈ ਟਰੈਕਟਰ ਮੂਹਰੇ ਸੀਗਾ ਸਭ ਤੋਂ, ਬਾਕੀ ਸਾਰੀ ਸੰਗਤ ਮਗਰ ਸੀਗੀ।
ਕਿੰਨੀਆਂ ਕੁ ਟਰਾਲੀਆਂ ਸੀ ਪਿੱਛੇ ਤੁਹਾਡੇ?
ਟਰਾਲੀਆਂ ਹੈਗੀਆਂ ਸੀ ਛੇ, ਪੰਜ ਛੇ ਟਰਾਲੀਆਂ ਹੈਗੀਆਂ ਸੀਗੀਆਂ, ਬਾਕੀ ਗੱਡੀਆਂ ਗੁੱਡੀਆਂ ਸੀ, ਮੋਟਰਸਾਈਕਲ ਸੀਗੇ।
ਹੈ, ਫੇਰ? ਹਾਂ।
ਤੇ ਲੈ ਗਏ ਖੋਹ ਕੇ ਬਈ। ਉਦੋਂ ਮੁੜ ਕੇ ਪ੍ਰਧਾਨ ਸਾਹਿਬ ਆਏ ਜੋ ਵੀ ਉੱਥੇ ਸੀਗੇ, ਜਥੇਬੰਦੀ ਜੋ ਵੀ ਸੀ।
ਸਿਰਸਾ ਸਾਹਿਬ, ਠੀਕ ਆ।
ਹਾਂਜੀ ਹਾਂਜੀ।
ਹਾਂ।
ਤੇ ਉੱਥੇ ਉਹਨਾਂ ਨੇ ਕਿਹਾ ਵੀ ਉਰੇ ਧਰਨਾ ਲਾ ਦਿਓ, ਰੋਡ ਜਾਮ ਕਰਤਾ ਵੀਰੇ।
ਤੁਹਾਨੂੰ ਕਿਹੜੇ ਥਾਣੇ 'ਚ ਲੈ ਕੇ ਗਏ ਸੀ?
ਥਾਣੇ 'ਚ ਸਾਨੂੰ ਤਾਂ ਨਹੀਂ ਲੈ ਕੇ ਗਏ ਵੀਰੇ, ਮਸ਼ੀਨ ਹੀ ਲੈ ਕੇ ਗਏ ਸੀਗੇ। ਥਾਣੇ 'ਚ ਨਹੀਂ ਬਈ, ਉਹ ਪਹਿਲਾਂ ਤਾਂ ਕਰੀ ਗਏ ਵੀ ਕਿਸੇ ਦਾ ਆਗੂ ਦੇ
ਕਿਉਂਕਿ ਵਿੱਚ ਨਾ ਘੱਗੇ ਦਾ ਜ਼ਿਕਰ ਆ ਰਿਹਾ ਵੀ ਘੱਗੇ ਲੈ ਕੇ ਗਏ।
ਨਹੀਂ ਨਹੀਂ ਬਈ, ਅਸੀਂ ਜਾ ਕੇ ਆਏ ਸੀਗੇ, ਘੱਗੇ ਘੁੱਗੇ ਕਿਤੇ ਨਹੀਂ ਸੀ। ਉਹ ਕਿਸੇ ਪਿੰਡ 'ਚ ਉਹਨਾਂ ਨੇ ਗੁਰਦੁਆਰਾ ਸਾਹਿਬ ਚਲਾਈ ਹੋਈ ਸੀਗੀ ਮਸ਼ੀਨ।
ਕਿਹੜੇ ਪਿੰਡ ਪਤਾ ਕੁਝ?
ਨਾ, ਇਹ ਨਹੀਂ ਪਤਾ, ਬਾਅਦ 'ਚ ਮੁੰਡੀ ਲੈ ਕੇ ਆਏ ਸੀਗੇ ਦੂਜੇ ਨਾਲ ਦੇ, ਅਸੀਂ ਉੱਥੇ ਹੀ ਸੀਗੇ।
ਅੱਛਾ, ਫੇਰ? ਹਾਂ, ਫੇਰ?
ਲੈ ਕੇ ਆਏ ਤਕਰੀਬਨ ਵੀ ਉਹਨਾਂ ਨੇ ਡੇਢ ਦੋ ਵਜੇ ਰਾਤ ਨੂੰ ਮਸ਼ੀਨ ਕੱਢੀ ਉੱਥੋਂ ਛੱਡੀ।
ਉਹਨਾਂ ਸਮਾਂ ਤੁਸੀਂ ਕਿੱਥੇ ਰਹੇ?
ਅਸੀਂ ਉੱਥੇ ਹੀ ਵੀਰੇ ਚੌਂਕ 'ਚ ਹੀ ਪਾਤੜਾਂ ਵੀਰੇ।
ਧਰਨਾ ਲਾਈ ਰੱਖਿਆ?
ਹਾਂਜੀ ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫੇਰ ਕੀ ਗੱਲਬਾਤ ਹੁੰਦੀ ਹੈ ਫੇਰ ਅੱਗੇ?
ਲੱਖਾ ਬਾਈ ਆਇਆ ਸੀ ਵੀਰੇ, ਉਹਨਾਂ ਨੇ ਫਿਰ ਉਹਨਾਂ ਨੇ ਬੁਲਾਇਆ ਸੀ ਵੀਰੇ, ਉਹ ਜਿਹੜੇ ਆਪਣਾ ਜਿਹੜੇ ਉੱਥੇ ਲੋਕ ਸੀਗੇ, ਤੇ ਉੱਥੋਂ ਵੀ ਬਹੁਤ ਟਰਾਲੀਆਂ ਮਤਲਬ ਕਿ ਸੰਗਤ ਆ ਗਈ ਸੀਗੀ ਖਨੌਰੀ ਬਾਰਡਰ ਤੋਂ।
ਲੱਖੇ ਨੂੰ ਕਿਹਨੇ ਬੁਲਾਇਆ? ਹਾਂ ਠੀਕ ਹੈ। ਅੱਛਾ ਫੇਰ, ਅੱਛਾ ਫੇਰ ਹਾਂ। ਅੱਛਾ ਬਾਈ।
ਉਦੋਂ ਮੁੜ ਕੇ ਲਾ ਲਓ ਵੀ ਤਕਰੀਬਨ ਡੇਢ ਦੋ ਵਜੇ ਜੇ ਮਸ਼ੀਨ ਛੱਡੀ ਇਹਨਾਂ ਨੇ ਬਈ, ਤੇ ਦੋ ਗੱਡੀਆਂ ਪੁਲਿਸ ਦੇ ਅੱਗੇ ਲੱਗੀਆਂ, ਦੋ ਪਿੱਛੇ ਲੱਗੀਆਂ, ਵੀ ਲਾ ਲਓ ਵੀ ਮਹਿਲਾ ਚੌਂਕ ਤੱਕ ਛੱਡ ਕੇ ਗਏ ਬਈ ਉਹ।
ਹਾਂ, ਦੁਬਾਰੇ ਫੇਰ ਕਿਹੜੀਆਂ ਸ਼ਰਤਾਂ ਤੇ ਛੱਡੀ ਵੀ ਅੱਗੇ ਨਹੀਂ ਜਾਣਾ ਤੁਸੀਂ ਨੇ, ਖਨੌਰੀ ਜਾਣਾ ਨਹੀਂ,
ਹਾਂਜੀ। ਕਹਿੰਦੇ ਖਨੌਰੀ ਨਹੀਂ ਜਾਣ ਦੇਣਾ, ਕੁਛ ਮਰਜ਼ੀ ਹੋ ਜੇ ਬਈ।
ਵੀ ਪਿੱਛੇ ਜਾਓ ਲੈ ਕੇ?
ਹਾਂਜੀ ਹਾਂ। ਅਸੀਂ ਤਾਂ ਕਿਹਾ ਸੀ ਵੀ ਜਿਵੇਂ ਜਥੇਬੰਦੀ ਕਹਿਣਗੀਆਂ, ਜਿਵੇਂ ਜੋ ਵੀ ਸੀ ਉੱਥੇ ਲੋਕ ਵੀ ਜਿਵੇਂ ਲੋਕ ਕਹਿਣਗੇ ਸੋਵੇਂ ਕਰ ਲਾਂਗੇ।
ਠੀਕ ਹੈ। ਜਥੇਬੰਦੀ ਵਾਲੇ ਵੀ ਮੰਨ ਗਏ ਫਿਰ ਵੀ ਵਾਪਸ ਲੈ ਜਾਓ?
ਜਥੇਬੰਦੀ ਤਾਂ ਬਈ ਉੱਥੇ ਮਤਲਬ ਕਿ ਮੇਨ ਕੋਈ ਨਹੀਂ ਸੀ, ਬਲਕਿ ਆਪਣੇ ਆਮ ਲੋਕ ਹੀ ਸੀਗੇ।
ਹਾਂ,
ਮੰਨਣਾ ਪੈਣਾ ਸੀਗਾ, ਉਹ ਕਹਿੰਦੇ ਨਹੀਂ ਛੱਡਦੇ ਨਹੀਂ ਹੈਗੇ ਅਸੀਂ ਬਈ। ਬਾਕੀ ਉੱਥੇ
ਨਹੀਂ ਲੱਖਾ ਸਿਧਾਣਾ ਤੁਹਾਡੇ ਕੋਲ ਹੈਗਾ ਸੀ ਉਸ ਸਮੇਂ?
ਆਇਆ ਸੀ ਬਈ, ਬਾਈ ਨੇ ਸਪੀਚ ਦਿੱਤੀ ਹੈ, ਦੇਖੀ ਹੋਣੀ ਸਾਰਿਆਂ ਨੇ ਬਈ।
ਆ ਕਿੰਨਾ ਕੁ ਟਾਈਮ ਖੜ ਕੇ ਵਗ ਗਿਆ ਲੱਖਾ ਸਿਧਾਣਾ ਉੱਥੋਂ?
ਬਾਬਾ ਟਾਈਮ ਖੜਾ ਰਿਹਾ ਬਾਈ ਉੱਥੇ।
ਅੱਛਾ,
ਬਾਈ ਨੇ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਨਹੀਂ ਲੰਘਣ ਦੇਣਾ ਅੱਗੇ ਕੁਝ ਵੀ ਹੋ ਜੇ।
ਲੱਖੇ ਦੀ ਵੀ ਨਹੀਂ ਮੰਨੀ ਉਹਨਾਂ ਨੇ?
ਬਈ ਕਿਸੇ ਦੀ ਨਹੀਂ ਮੰਨੀ ਉੱਥੇ ਬਈ।
ਠੀਕ ਹੈ।
ਉਹ ਤਾਂ ਜਿਹੜੇ ਮਤਲਬ ਕਿ ਚੌਂਕ ਟਰਾਲੀ ਵੀ ਬਈ ਪਰਾਂ ਦੀ ਹੋਰ ਹੀ ਰੋਡ 'ਤੇ ਲੈ ਕੇ ਕੱਢ ਕੱਢ ਕੇ ਲੈ ਲਿਆਂਦੀ ਸਾਨੇ, ਉੱਥੋਂ ਤਾਂ ਸਾਨੂੰ ਲੰਘਣ ਦਿੱਤਾ ਹੀ ਨਹੀਂ ਚੌਂਕ ਚੋਂ ਤਾਂ ਜੀ।
ਅੱਛਾ
ਸਾਰੀ ਪੰਜਾਬ ਪੁਲਿਸ ਦੀ ਵੀਰੇ।
ਠੀਕ ਹੈ।
ਕਹਿੰਦਾ ਸੀ ਮੈਂ ਤੁਹਾਡੇ ਨਾਲ ਖੜਿਆ ਬਈ, ਦੂਜੇ ਪਾਸੇ ਉਹਨਾਂ ਨੇ ਆਹ ਕੰਮ ਕਰਿਆ ਦੇਖੋ ਜੀ।
ਹਾਂ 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 ਹਾਂ।
ਤੇ ਬਾਕੀ ਕਈ ਲੋਕ ਕਹੀ ਜਾਂਦੇ ਨੇ ਵੀ ਫੜ ਲਏ ਮੁੰਡੇ, ਵੀ ਫੜਾ ਕਿਸੇ ਨੂੰ ਨਹੀਂ ਸੀਗਾ।
ਇੱਕ ਮੁੰਡੇ ਦੀ ਗੱਲ ਆ ਰਹੀ ਸੀ, ਜਿਹੜਾ ਡਰਾਈਵਰ ਸੀ ਤੁਹਾਡਾ, ਵੀ ਉਹ ਫੜ ਰੱਖਿਆ ਸੀ ਵੀ ਹੈ।
ਨਹੀਂ ਨਹੀਂ ਵੀਰੇ, ਆਪਾਂ ਇਹ ਝੂਠ ਬੋਲੀਏ, ਫੜਿਆ ਕੋਈ ਵੀ ਨਹੀਂ ਸੀਗਾ।
ਹਾਂ
ਪੁਲਿਸ ਮੁਲਾਜ਼ਮਾਂ ਨੇ ਟਰੈਕਟਰ ਤੋਂ ਲਾਹ ਕੇ ਮੁੰਡੇ ਨੂੰ ਕਹਿੰਦੇ ਥੱਲੇ ਆ ਜਾ, ਤੇ ਆਪ ਵੱਡੇ ਮੁਲਾਜ਼ਮ ਜੋ ਕਿ ਬਹਿ ਕੇ ਲੈ ਕੇ ਟਰੈਕਟਰ ਲੈ ਗਏ ਸੀਗੇ।
ਬਾਈ ਯਾਰ, ਇਹ ਮੁੰਡੇ ਦੀ ਅਸਲ ਆਪਾਂ ਗੱਲ ਕਰੀਏ, ਇਹਨਾਂ ਦਾ ਬਈ ਨਾ ਬਹੁਤ ਤਕੜੀ ਗੱਲਬਾਤ ਆ, ਕਿਉਂਕਿ ਲੱਖੇ ਨੇ ਅਪੀਲ ਕਰੀ, ਹੋਰ ਬਹੁਤ ਉੱਥੇ ਕਿਸਾਨ ਲੀਡਰ ਨੇ ਉਹਨੇ ਅਪੀਲ ਕਰੀ ਕਿ ਜੇਸੀਬੀ ਜਾਂ ਪੋਕਲੈਂਡ ਲੈ ਕੇ ਆਓ, ਪਰ ਕੋਈ ਨਹੀਂ ਪਹੁੰਚਿਆ ਕਿਉਂਕਿ ਬਹੁਤ ਮਹਿੰਗੀ ਆਉਂਦੀ ਹੈ। ਪਰ ਬਾਈ ਹੋਰੀ ਲੈ ਕੇ ਪਹੁੰਚੇ ਯਾਰ। ਪਰ ਐਂ ਲਾ ਲਓ ਵੀ ਹਾਂ
ਉਹ ਵੀਰੇ ਇੱਥੋਂ ਜੱਗੀ ਹੋ ਗਿਆ ਵੀਰੇ, ਇੱਕ ਇੱਧਰੋਂ ਸੰਗਰੂਰ ਕੋਲ ਮੁੰਡੇ ਪਿੰਡ ਦੇ ਸੀਗੇ ਜਿਨ੍ਹਾਂ ਦੀ ਮਤਲਬ ਕਿ ਮਸ਼ੀਨਾਂ ਸੀਗੀਆਂ ਤੇ ਟਰੈਕਟਰ ਸੀਗੇ, ਅਸੀਂ ਨਾਲ ਸੀ ਉਹਨਾਂ ਦੇ ਬਾਈਆਂ ਦੇ, ਆਪਣੇ ਮਿੱਤਰ ਨੇ, ਵਧੀਆ ਭਰਾ ਨੇ ਜੀ ਉਹ।
ਹਾਂ ਹਾਂ ਠੀਕ ਹੈ।
ਹਾਂਜੀ ਹਾਂਜੀ।
ਤੁਸੀਂ ਖੜੇ ਜਾ ਰਹੇ ਸੀ ਮੇਰੇ, ਮੈਂ ਦੇਖੀ ਹੈ ਵੀਡੀਓ ਤੁਹਾਡੀ ਉਹ।
ਹਾਂ ਜੀ ਹਾਂ, ਮੈਂ ਮਸ਼ੀਨ ਤੇ ਸੀ ਵੀਰੇ।
ਅੱਛਾ।
ਪਹਿਲਾਂ ਜਦੋਂ ਇਕੱਠੇ ਅਸੀਂ ਸੱਤ ਅੱਠ ਜਣੇ ਗਏ ਉਦੋਂ ਵੀ ਮਸ਼ੀਨ ਤੇ ਸੀ ਬਾਈ, ਝੰਡਾ ਲੈ ਕੇ ਉੱਤੇ ਬੈਠੇ ਸੀਗੇ, ਤੇ ਦੂਜੀ ਵਾਰ ਵੀ ਧੁਰ ਤੱਕ ਉੱਤੇ ਬੈਠੇ ਰਿਹਾ ਵੀਰੇ।
ਹਾਂ,
ਕੇਸਰੀ ਝੰਡਾ ਸੀਗਾ ਇੱਕ ਆਪਣੇ ਕੋਲੇ, ਉਹ ਲਾ ਕੇ ਰੱਖਿਆ ਹੋਇਆ ਸੀ ਮਸ਼ੀਨ ਤੇ ਵੀਰੇ।
ਕੋਈ ਰਾਤ ਇਹੀ ਜੀ ਗੱਲ ਵੀ ਹੋਈ ਆ, ਕੋਈ ਗੋਲੀ ਵਗੈਰਾ ਚੱਲੀ ਆ, ਪਤਾ ਇਹਦੇ ਬਾਰੇ ਤੁਹਾਨੂੰ?
ਦੇਖੋ ਜੀ ਉੱਥੇ ਕਹੀ ਗੱਲ ਤਾਂ ਹੋਈ ਸੀ, ਕਹਿੰਦੇ ਵੀ ਚੱਲੀ ਹੈ ਜੀ, ਹੁਣ ਉਹਦਾ ਇਹ ਨਹੀਂ ਪਤਾ ਵੀ ਕੀ ਕਿੰਨੇ ਚਲਾਈ ਹੈ, ਕੀ ਗੱਲਬਾਤ ਆ, ਕੁਝ ਨਹੀਂ ਪਤਾ
ਹਾਂ, ਰੌਲਾ ਕਾਹਦਾ ਪਿਆ ਇੱਕ ਹੋਰ ਕੋਈ? ਤੁਸੀਂ ਉੱਥੇ ਸੀ, ਰੌਲਾ ਕਾਹਦਾ ਪਿਆ ਇੱਕ ਹੋਰ ਕੋਈ?
ਬਾਈ। ਇੰਨੀ ਤਾਂ ਗੱਲ ਹੋਈ ਨਹੀਂ, ਜਦੋਂ ਲੋਕਾਂ ਨੇ ਆ ਕੇ ਐ ਗੱਲ ਕਰਨ ਲੱਗੇ ਵੀ ਗੋਲੀ ਚੱਲ ਗਈ, ਗੋਲੀ ਚੱਲ ਗਈ ਬਾਈ, ਸਾਰਾ ਉੱਥੋਂ ਲਾ ਲਓ ਵੀ ਲੋਕ ਚਲੀ ਗਏ ਸਾਰੇ ਉੱਥੋਂ, ਕੋਈ ਵੀ ਨਹੀਂ ਰਿਹਾ ਵੀਰੇ।
ਠੀਕ ਹੈ ਬਾਈ, ਤਾਂ ਤੁਸੀਂ ਮਸ਼ੀਨ ਵਾਪਸ ਲੈ ਆਏ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ।
ਬਾਈ ਪੁਲਿਸ ਵਾਲੀ ਲੈ ਕੇ ਆਏ ਨੇ ਨਾਲ, ਮਤਲਬ ਅੱਗੇ ਪਿੱਛੇ ਗੱਡੀਆਂ ਲਾ ਕੇ ਉਹਨਾਂ ਨੇ ਉਹਨਾਂ ਨੂੰ ਐ ਸੀ ਕਿਤੇ ਲੈ ਨਾ ਜਾਣ ਵਾਪਸ ਫੇਰ।
ਅੱਛਾ,
ਹਾਂਜੀ ਹਾਂਜੀ। ਬਾਕੀ ਜਿਵੇਂ ਬਾਈ ਹੁਣ ਕਹਿਣਗੇ, ਦੁਬਾਰੋਂ ਕਹਿਣਗੇ ਤਾਂ ਲੈ ਕੇ ਜਾਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਐਵੇਂ ਦੀ।
ਤਾਂ ਦੋਸਤੋ, ਇਹ ਬਾਈ ਸੀ ਆਪਣੇ, ਇਹ ਇਹ ਸੀ ਮੁੰਡਾ, ਨਾਲ ਹੋਰ ਸੀ ਕਿੰਨਾ ਦੀ ਮਸ਼ੀਨ ਸੀ, ਪਰ ਇਹ ਵੀਰ ਮੇਨ ਸੀ ਉਹਨਾਂ ਦੇ ਨਾਲੋਂ, ਐ ਲਾ ਲਓ ਮਸ਼ੀਨ ਵਾਲੇ ਤੋਂ ਇਲਾਵਾ ਇਹ ਉੱਪਰ ਬੈਠੇ ਸੀ ਕਦੋਂ ਵੀਡੀਓ ਇਹਨਾਂ ਦੀ ਵਾਇਰਲ ਹੋਈ। ਤਾਂ ਇਹ ਵੀ ਯਾਰ ਆਪਾਂ ਇਹਨੂੰ ਘੈਂਟ ਬੰਦੇ ਕਹਾਂਗੇ ਕਿ ਐਡਾ ਰਿਸਕ ਲੈ ਕੇ ਇਹ ਉੱਥੇ ਤੱਕ ਪਹੁੰਚੇ। ਚਲੋ ਉਹ ਗੱਲ ਵੱਖਰੀ ਹੈ ਕਿ ਉੱਥੇ ਤੱਕ ਪਹੁੰਚ ਨਹੀਂ ਪਾਏ। ਜੇ ਕੋਈ ਦੁਬਾਰੇ ਸੱਦਾ ਵਗੈਰਾ ਆਉਂਦਾ, ਮੁੰਡੇ ਨਾਲ ਗੱਲ ਹੋਈ ਕਿ ਜਾਓਗੇ ਦੁਬਾਰੇ?
ਬਾਈ ਪਹੁੰਚਾਂਗੇ ਨਾਲ ਦੀ ਨਾਲ ਵੀਰੇ।
ਠੀਕ ਆ ਦੋਸਤ। ਤਾਂ ਦੋ
ਇੱਕ ਵਾਰ ਸੁਨੇਹਾ ਆਵੇ, ਕੋਈ ਚੱਕਰ ਨਹੀਂ ਵੀਰੇ, ਜਿਵੇਂ ਕਹਿਣਗੇ ਆਪਾਂ ਜਾਵਾਂਗੇ ਲੈ ਕੇ ਮਸ਼ੀਨ ਦਾ, ਕੋਈ ਚੱਕਰ ਨਹੀਂ। ਇੱਕ ਛੱਡ ਤਿੰਨ ਲੈ ਜਾਂਗੇ ਵੀਰੇ, ਤਿੰਨ ਖੜੀਆਂ ਨੇ ਮੁੰਡਿਆਂ ਕੋਲੇ, ਸਾਰਿਆਂ ਕੋਲ ਹੈਗੀਆਂ ਉਹਨਾਂ ਕੋਲ, ਦੋਨਾਂ ਜਿਹੜੇ ਮੁੰਡਿਆਂ ਕੋਲ ਜਿਹੜੇ ਨਾਲ ਗਏ ਸੀਗੇ, ਸਾਰਿਆਂ ਕੋਲ ਮਸ਼ੀਨਾਂ ਹੀ ਨੇ ਬਾਈ।
ਠੀਕ ਹੈ। ਅੱਛਾ, ਠੀਕ ਹੈ ਵੀਰੇ। ਤਾਂ ਦੋਸਤੋ, ਵੀਡੀਓ ਨੂੰ ਕਰਦੇ ਸ਼ੇਅਰ। ਧੰਨਵਾਦ।